ਰੋਟੀ ਖਾਣ ਲੱਗੇ ਹੋਏ ਸੀਗੇ, ਸਾਰੇ ਹੀ ਬੈਠੇ ਸੀ, ਰਸ਼ੀਅਨ ਟੈਂਕ, ਭੰਗੂ, ਨੈਰੋ, ਬੂਟਾ ਤੇ ਭੰਗੂ ਆਹ ਲੱਸੀ ਦਾ ਜੱਗ ਭਰਿਆ ਹੋਇਆ ਸੀ। ਭੰਗੂ ਸਾਰੀ ਲੱਸੀ ਮੇਰੇ ਹਿਸਾਬ ਨਾਲ ਇਹ ਤਿੰਨ ਜੱਗ ਆ ਗਏ ਆਪਣੇ, ਹਨਾ ਭੰਗੂ? ਤੀਜਾ ਜੱਗ ਆ ਇਹ। ਕਹਿੰਦਾ, "ਵੀਰੇ, ਲੱਸੀ ਬਹੁਤ ਸਵਾਦ ਆ, ਲੱਸੀ ਬਹੁਤ ਸਵਾਦ ਆ।" ਇਹ ਇੱਕ ਮਿੰਟ ਤੇ ਪਾ ਮਾੜਾ ਜਿਹਾ ਚਾਨਣਾ, ਇਹ ਲੱਸੀ ਵਿਖਾ ਇੱਥੇ। ਪਿੰਡਾਂ ਵਾਲਿਆਂ ਨੂੰ ਤਾਂ ਪਤਾ, ਜਾਂ ਜਿਹਨੇ ਕੋਲ ਸ਼ਹਿਰਾਂ 'ਚ ਵੀ ਮੈਸਾਂ ਰੱਖੀਆਂ ਉਹਨੂੰ ਤਾਂ ਪਤਾ ਵੀ ਮੱਖਣੀ ਉੱਤੇ ਹੀ ਤਾਂ ਸਾਰਾ ਕੁਝ ਤੁਰਿਆ ਫਿਰਦਾ, ਘਿਓ। ਜਦੋਂ ਮੰਨ ਲਓ ਆਪਾਂ ਦੁੱਧ ਦੇ ਉੱਤੋਂ ਮਲਾਈ ਨਹੀਂ ਲਾਹੁੰਦੇ, ਉਹਨੂੰ ਉਵੇਂ ਹੀ ਰਿੜਕ ਦਿੰਦੇ ਆ, ਤਾਂ ਸਾਰਾ ਕੁਝ ਵਿੱਚ ਹੀ ਰਹਿ ਜਾਂਦਾ, ਸਾਰੀ ਤਾਕਤ ਵਿੱਚ ਰਹਿ ਜਾਂਦੀ ਆ। ਇਹ ਮੈਂ ਵੀਡੀਓ ਤਾਂ ਪਾਉਣ ਲੱਗਿਆ ਵੀ ਜਿੱਥੋਂ ਤੁਹਾਨੂੰ ਦੁੱਧ ਚੰਗਾ ਮਿਲਦਾ, ਜਿਹੜੇ ਲੋਕ ਆਪਾਂ ਮੈਸਾਂ ਨਹੀਂ ਹੈਗੀਆਂ ਦੁੱਧ ਲੈਂਦੇ ਆ, ਆਮ ਲੋਕਾਂ ਦੇ ਦੁੱਧ ਨਾਲੋਂ ਨਾ ਲੱਸੀ ਦੇ ਵਿੱਚ ਵੱਧ ਤਾਕਤ ਆ। ਇਹ ਆਪਾਂ ਗੱਲ ਭੰਗੂ ਪਤਾ ਕਿਉਂ ਕਹਿੰਦਾ? ਕਿਉਂਕਿ ਜਦੋਂ ਪਿਓਰ ਦੁੱਧ ਮਿਲ ਗਿਆ, ਜਦੋਂ ਮਲਾਈ ਨਹੀਂ ਆਪਾਂ ਨੇ ਲਾਈ, ਸਾਰੀ ਤਾਕਤ ਕੀ ਚ ਆ? ਮਲਾਈ ਚ।
ਮਲਾਈ ਚ।
ਜ਼ਿਆਦਾਤਰ ਦਹੀਂ ਕਿਹੜੇ ਦੁੱਧ ਦਾ ਬਣਦਾ? ਸਪਰੇਟੇ ਦੁੱਧ ਦਾ। ਮਲਾਈ ਲਾਹ ਕੇ ਸਪਰੇਟੇ, ਉਹ ਜੰਮਦਾ ਵੀ ਵਧੀਆ, ਤੇ ਜਿਹੜਾ ਆਪਾਂ ਖਾਂਦੇ ਆ ਬਜ਼ਾਰੂ ਦਹੀਂ, ਇਹ ਸਾਰਾ ਸਪਰੇਟੇ ਦੁੱਧ ਦਾ ਹੁੰਦਾ। ਇਹ 'ਚ ਬਸ ਕਹਿਣ ਨੂੰ ਹੁੰਦਾ ਦਹੀਂ। ਜਾਂ ਅੰਦਰ ਮਾੜੀ ਮੋਟੀ ਮੰਨ ਲਾ ਵੀ ਗਰਮੀ ਆਪਾਂ ਕਹਿ ਸਕਦੇ ਆ ਵੀ ਹਾਂ, ਗਰਮੀ ਤੁਹਾਡੀ ਲੀਵਰ ਦੀ ਜਾਂ ਗਰਮੀ, ਉਹ ਗੱਲ ਵੱਖਰੀ ਆ। ਪਰ ਆਮ ਲੋਕਾਂ ਦੇ ਦੁੱਧ ਨਾਲੋਂ ਜੇ ਇੱਕ ਪਾਸੇ ਉਹ ਉਹੋ ਜਿਹਾ ਦੁੱਧ ਪੀਂਦੇ ਹੋਣ, ਇੱਕ ਪਾਸੇ ਆਹ ਆਪਣੇ ਲੱਸੀ ਉਹ ਪੀਂਦੇ ਹੋਣ, ਜਿਨ੍ਹਾਂ ਦੇ ਕੋਲ ਦੁੱਧ ਘਰ ਦਾ, ਇੱਕ ਬਰਾਬਰ ਆ ਦੁੱਧ ਤੇ ਨਹੀਂ। ਲੱਸੀ ਨੂੰ ਆਪਾਂ ਕਹਿੰਦੇ ਆ ਜਿੰਨੀ ਮਰਜ਼ੀ ਵਧਾ ਲਓ ਪਾਣੀ ਪਾ ਕੇ, ਉਹ ਪਾਣੀ ਵਧਾ ਕੇ ਵਧਾਉਣ ਵਾਲੀ ਗੱਲ ਵੱਖਰੀ ਆ, ਪਰ ਜਿਹੜਾ ਵਧੀਆ ਦੁੱਧ ਆ ਉਹਦੇ ਉੱਤੋਂ ਬਿਨਾਂ ਮਲਾਈ ਲਾਹੇ ਤੋਂ ਜਿਹੜੀ ਆਪਾਂ ਲੱਸੀ ਰਿੜਕਦੇ ਆ, ਬਣਾਉਂਦੇ ਆ ਬਾਈ, ਇੱਕ ਦੁੱਧ ਇੱਕ ਪਾਸੇ, ਜਿਹੜਾ ਕੋਈ ਤੁਹਾਨੂੰ ਦੁੱਧ ਮਾੜਾ ਕੋਈ ਬੰਦਾ ਪਾ ਰਿਹਾ 5-0 ਫੈਟ ਦਾ, 5.5-0 ਫੈਟ ਦਾ, ਉਹ ਦੁੱਧ ਇੱਕ ਪਾਸੇ ਤੇ ਲੱਸੀ ਇੱਕ ਪਾਸੇ।
ਮੈਂ ਤਾਂ ਹੀ ਤਾਂ ਤਿੰਨ ਗਲਾਸ ਲਈ ਆ ਜੀ ਸਟੀਲ ਵਾਲੇ।
ਮੈਂ ਤੈਨੂੰ ਇਹੀ ਤਾਂ ਕਹਿਣਾ ਵੀਰੇ ਵੀ ਜਿਹੜੀ ਇਹ ਸਾਨੂੰ ਯਾਰ ਅਸੀਂ ਨਾ ਇਹ ਚੀਜ਼ਾਂ ਨੂੰ ਛੱਡ ਰਹੇ ਆਂ। ਡੰਗਰ ਆਪਾਂ ਨਹੀਂ ਰੱਖਦੇ, ਕਿਹੜਾ ਕਰੂ, ਦੁੱਧ ਮੁੱਲ ਲੈ ਲਾਂਗੇ। ਸਾਰੇ ਕੰਮ ਆਪਾਂ ਨੇ, ਜਾਣੀ ਆਪਾਂ ਆਪਣੇ ਸਰੀਰ ਨੂੰ ਇਹੋ ਜਿਹਾ ਬਣਾ ਲਿਆ ਵੀ ਆਪਾਂ ਕੋਈ ਕੰਮ ਨਹੀਂ ਕਰਨਾ, ਕੋਈ ਕੁਛ ਨਹੀਂ ਕਰਨਾ, ਠੀਕ ਆ। ਦੁੱਧ ਵੀ ਆ ਜਾਣਾ, ਮੈਂਸ ਰੱਖਣ ਦੀ ਕੀ ਲੋੜ ਆ, ਉਹ ਵੀ ਐਂ ਹੋ ਜਾਣਾ। ਰੋਟੀਆਂ ਵੀ ਮਸ਼ੀਨਾਂ 'ਚ ਪੱਕਣ ਲੱਗ ਗਈਆਂ, ਸਫਾਈਆਂ ਵੀ ਉਹ ਅੱਜ ਕੱਲ੍ਹ ਹੋਣ ਲੱਗ ਗਈਆਂ। ਮੈਂ ਪਰਸੋਂ ਚੌਥੇ ਵੀਡੀਓ ਪਾਈ ਸੀ। ਤੇ ਫਿਰ ਇੱਕ ਮਿੰਟ ਯਾਰ ਝਾਤੀ ਮਾਰ ਕੇ ਦੇਖਿਓ, ਫਿਰ ਮੁੜ ਕੇ ਗਾਂਹ ਸਰੀਰ ਦਾ ਬਣਨਾ ਕੀ ਆ। ਸਭ ਤੋਂ ਵੱਡੀ ਜਿਹੜੀ ਦੌਲਤ ਕਮਾਈ ਆ, ਉਹ ਸਾਡਾ ਸਰੀਰ ਆ। ਮੰਨ ਲਓ ਕਿਸੇ ਬੰਦੇ ਕੋਲ, ਰਸ਼ੀਅਨ ਟੈਂਕ ਕੋਲ ਮੰਨ ਲਓ ਅਰਬਾਂ ਖਰਬਾਂ ਰੁਪਈਆ ਹੋਵੇ, ਵਾਹਿਗੁਰੂ ਇਹਨੂੰ ਹਮੇਸ਼ਾ ਤੰਦਰੁਸਤ ਰੱਖੇ। ਮੰਨ ਲਓ ਸਪੋਜ਼ ਕਰ ਲਓ ਜੇ ਸਿਹਤ ਨਾ ਹੋਵੇ, ਇਹਨੂੰ ਕਰੋੜਾਂ ਰੁਪਈਏ ਕੋਈ ਚੰਗਾ ਲੱਗਣਾ? ਵੱਧ ਨੂਣ ਨਹੀਂ ਖਾ ਸਕਦਾ, ਵੱਧ ਮਿੱਠਾ ਨਹੀਂ ਖਾ ਸਕਦਾ ਜੀ, ਆਹ ਨਹੀਂ ਖਾ ਸਕਦਾ, ਉਹ ਨਹੀਂ ਖਾ ਸਕਦਾ, ਮੰਜੇ ਤੇ ਪਏ ਆ, ਕੋਈ ਲੈਣਾ ਨਹੀਂ। ਇਹ ਕਾਹਦੀ ਯਾਰ ਉਹ ਆ? ਇਸ ਕਰਕੇ ਭਰਾਵੋ ਤੁਹਾਨੂੰ ਬੇਨਤੀ ਆ, ਇੱਕ ਇੱਕ ਮੱਝ, ਇੱਕ ਮੱਝ ਰੱਖਣੀ ਕੋਈ ਔਖੀ ਨਹੀਂ, ਇੱਕ ਮੱਝ ਜ਼ਰੂਰ ਘਰ 'ਚ ਰੱਖੋ ਜਿਹੜਾ ਰੱਖ ਸਕਦਾ, ਤੇ ਜਿਹੜਾ ਨਹੀਂ ਰੱਖ ਸਕਦਾ ਕਿਤੇ ਇਹੋ ਜਿਹੇ ਆਪਣੇ ਭਰਾ ਤੋਂ, ਅੱਗੇ ਵੀ ਮੈਂ ਵੀਡੀਓ ਪਾਉਣਾ ਨਾ ਵਿਸ਼ਵਾਸ ਪਾਤਰ ਤੋਂ, ਉਹ ਤੋਂ ਦੁੱਧ ਲਵੋ, ਚਵਾਵਾਂ ਦੁੱਧ ਲਵੋ, ਚਾਹੇ ਸਾਹਮਣੇ ਖੜ ਕੇ ਕਢਾਉਣਾ ਪੈ ਜਾਵੇ। ਜੇ ਆਪਾਂ ਨੂੰ ਲੱਗਦਾ ਨਾ ਵੀ ਹਾਂ ਵੀ ਕੋਈ ਇਹੋ ਜਿਹੀ ਗੱਲ ਆ, ਜੇ 5 ਰੁਪਈਏ ਚਾਹੇ ਰੇਟ ਵੱਧ ਦੇਣਾ ਪੈ ਜਾਵੇ, ਲੈ ਵੀਰੇ ਤੂੰ 60 ਕਹਿਣਾ, 65 ਚੱਕ, ਸਾਹਮਣੇ ਚੋ ਕੇ ਦੇ ਦੇ ਮੇਰੇ, ਠੀਕ ਆ। ਤਸੱਲੀ ਤਾਂ ਹੈ ਆਪਣੀ ਯਾਰ, ਸਿਹਤ ਤੋਂ ਵੱਧ ਕੇ ਭਰਾਵੋ ਕੁਛ ਨਹੀਂ ਹੈਗਾ। ਮੇਰੀ ਬਾਰ-ਬਾਰ ਇੱਕੋ ਹੀ ਬੇਨਤੀ ਹੁੰਦੀ ਹੁੰਦੀ ਆ। ਬਾਕੀ ਦੇਖੋ ਮਹਾਰਾਜ ਦੇ ਹੱਥ ਆ, ਜੇ ਮੈਂ ਆਪਦੀ ਗੱਲ ਕਰਾਂ ਜੀ, ਮੈਂ ਬਹੁਤ ਤੰਦਰੁਸਤ ਆ ਜਾਂ ਨਹੀਂ ਹੈਗਾ, ਉਹ ਸਤਿਗੁਰ ਦੇ ਹੱਥ ਆ ਜ਼ਿੰਦਗੀ ਮੌਤ ਜਾਂ ਬਿਮਾਰੀ ਠਮਾਰੀ, ਪਰ ਆਪਣੇ ਵੱਲੋਂ ਤਾਂ ਯਤਨ ਕਰਨਾ ਆਪਣਾ ਫਰਜ਼ ਬਣਦਾ। ਸੋ ਸਾਰੇ ਭਰਾਵਾਂ ਨੂੰ ਭੈਣਾਂ ਨੂੰ ਬੇਨਤੀ ਆ, ਜਵਾਕਾਂ ਨੂੰ ਦੁੱਧ ਪਿਲਾਓ, ਆਪ ਪੀਓ, ਠੀਕ ਆ। ਇੱਕ ਜਵਾਕ ਨੂੰ, ਜਿਵੇਂ ਇਹ ਜਵਾਕ ਆ, ਇਹਨੂੰ ਘੱਟੋ ਘੱਟ, ਘੱਟੋ ਘੱਟ ਅੱਧਾ ਲੀਟਰ ਦੁੱਧ ਤੇ ਅੱਧਾ ਲੀਟਰ ਦੇ ਵਾਸਤੇ ਦਹੀਂ। ਕੋਈ ਵੀ ਜਵਾਕ ਆ, ਉਹ ਅੱਧੇ ਚੋਂ ਇਹ ਪਾਈਆ ਦਹੀਂ ਖਾ ਲਵੇ, ਪਾਈਆ ਦੀ ਲੱਸੀ ਬਣਾ ਕੇ ਪੀ ਲਵੇ।
ਮੈਂ ਜਾਂਦਾ ਹੁੰਦਾ ਨਾਨਕੇ।
ਹਾਂ।
ਨਾਨਾ ਧੱਕੇ ਨਾਲ ਨਾ ਇੱਦਾਂ ਕੁ ਗਲਾਸ ਫੜ ਕੇ ਮੈਨੂੰ ਧੱਕੇ ਨਾਲ ਪਿਲਾਉਂਦਾ।
ਧੱਕੇ ਨਾਲ ਪਿਲਾਉਂਦਾ ਨਾ?
ਹਾਂ। ਹੱਥ ਦਿੰਦਾ, ਨਹੀਂ, ਪਿੰਡਾ ਪੁੰਡਾ ਲਾ ਕੇ, ਬਸ ਗੱਤਾ ਪਾ ਕੇ, ਨਹੀਂ ਵਿੱਚ ਕੇ ਚੱਕ ਦਿੰਦਾ।
ਡੰਡਾ ਫੇਰਦਾ ਜੇ ਨਹੀਂ ਪੀਂਦਾ, ਹੈਂ? ਆ ਵਧੀਆ ਗੱਲ ਆ ਇਹ ਯਾਰ। ਆਪਾਂ ਜਵਾਕਾਂ ਨੂੰ ਨਾ ਇੱਧਰਲੇ ਪਾਸੇ ਤੋੜੀ ਜਾਂਦੇ ਆ, ਤੁਹਾਡੇ ਸਾਹਮਣੇ ਰਸ਼ੀਅਨ ਟੈਂਕ ਦੱਸੀ ਜਾਂਦਾ। ਸੋ ਇਹ ਦੁੱਧ ਦੇ ਵਿੱਚ, ਦੁੱਧ ਤੋਂ ਵੱਧ ਤਾਕਤ ਕਿਸੇ ਚੀਜ਼ 'ਚ ਨਹੀਂ ਹੈਗੀ। ਦੁੱਧ ਤੋਂ ਕਿੰਨੀਆਂ ਚੀਜ਼ਾਂ ਬਣਦੀਆਂ ਤੁਹਾਨੂੰ ਸਾਰਿਆਂ ਨੂੰ ਪਤਾ, ਵੀਡੀਓ ਲੰਮੀ ਹੋ ਜਾਣੀ ਆ। ਸੋ ਮੇਰਾ ਮਕਸਦ ਸਿਰਫ ਇੱਕੋ ਹੀ ਆ ਵੀ ਜਵਾਕਾਂ ਨੂੰ ਯਾਰ ਆਹ ਫਾਸਟ ਫੂਡ ਛੁਡਾ ਕੇ ਸਾਰੀ ਦਿਹਾੜੀ, ਹੁਣ ਇਹ ਰਸ਼ੀਅਨ ਟੈਂਕ ਹੁਣ ਭਾਵੇਂ ਮੰਨੇ ਭਾਵੇਂ ਨਾ ਮੰਨੇ, ਘੱਟੋ ਘੱਟ ਜ਼ਿਆਦਾ ਨਹੀਂ ਤਾਂ ਰੋਜ਼ ਦੇ 60-70 ਰੁਪਏ ਖਾ ਜਾਂਦਾ ਇਹ। ਕਦੇ 10 ਰੁਪਏ ਦਾ ਉਹ ਖਾ ਲਿਆ, ਕਦੇ ਉਹ ਖਾ ਲਿਆ। ਜੇ 70 ਰੁਪਏ ਦਾ ਲੀਟਰ ਦੁੱਧ ਇਹਦੇ ਘਰ ਦੇ ਇਹਦੇ ਵਾਸਤੇ ਲਾ ਦੇਣ, ਐਸੇ ਦੁੱਧ ਤਾਂ ਲੈਂਦੇ ਹੋਣਗੇ, ਮੈਂ ਨਹੀਂ ਕਹਿੰਦਾ ਵੀ, ਕਹਿਣ ਦਾ ਭਾਵ ਵੀ ਆਹ ਕੁਛ ਛੁਡਾ ਕੇ ਉਹ 70 ਦੇ ਵਿੱਚ, ਉਹ 70 ਰੁਪਏ ਦਾ ਲੀਟਰ ਦੁੱਧ ਇਹਦੇ ਅੰਦਰ ਜਾਵੇ ਤਾਂ ਯਾਰ ਕਿੰਨੀ ਤਾਕਤ ਆਉਣੀ ਆ। ਹੁਣ ਵੀਡੀਓ ਦੱਸ ਨਹੀਂ ਮੈਂ ਸਕਦਾ ਯਾਰ, ਆਪਣੇ ਨਾ ਇਹੋ ਜਿਹਾ ਹਾਲ ਹੋ ਰਿਹਾ ਬੰਦਿਆਂ ਦਾ, ਕਈਆਂ ਦਾ ਸਰੀਰ 'ਚ ਜਾਨ ਨਹੀਂ, ਹੋਰ ਨਹੀਂ, ਹਾਰ ਨਹੀਂ ਯਾਰ। ਗਾਂਹ ਗਾਂਹ ਬਹੁਤ ਰਿਜ਼ਲਟ ਸਿੱਟੇ ਇਹਦੇ ਮਾੜੇ ਆਉਣੇ ਨੇ। ਸੰਭਲ ਜੋ ਪੰਜਾਬੀਓ, ਸੰਭਲ ਜੋ, ਸਿਹਤਾਂ ਨੂੰ ਸਾਂਭ ਲਓ, ਤਕੜੇ ਹੋ ਜੋ, ਠੀਕ ਆ। ਸਾਰਾ ਕੁਛ ਸਿਹਤ ਤੋਂ ਬਿਨਾਂ ਡੱਕਾ ਨਹੀਂ ਹੈਗਾ। ਸੋ ਜੇ ਕੋਈ ਸ਼ਬਦ ਵੱਧ ਘੱਟ ਕਿਹਾ ਹੋਵੇ ਤਾਂ ਖਿਮਾ ਦਾ ਜਾਚਕ ਹਾਂ। ਸਤਿ ਸ਼੍ਰੀ ਅਕਾਲ।